ਲਾਣੇਦਾਰ ਜੀ, ਕੀ ਨਾਮ ਹੈ ਤੁਹਾਡਾ?
ਸੋਹਣ ਸਿੰਘ ਹੈ ਜੀ।
ਸੋਹਣ ਸਿੰਘ। ਸਾਰੀ ਜ਼ਿੰਦਗੀ ਕਿਹੜੀ ਕਲਾ ਦੇ ਸਿਰ ਤੇ ਗੁਜ਼ਾਰੀ ਹੈ ਜੀ ਤੁਸੀਂ?
ਇਸੇ ਸਿਰ ਤੇ ਕੀ ਹੈ ਜੀ।
ਇਸ ਇਹਨਾਂ ਚੀਜ਼ਾਂ ਦੇ ਸਿਰ ਤੇ।
ਪੜ੍ਹਿਆ ਮੈਂ ਕੋਈ ਨਹੀਂ।
ਹਾਂਜੀ, ਨਹੀਂ, ਪੜ੍ਹਾਈ ਦੇ ਨਾਲ ਵੀ ਕਲਾ ਹੀ ਸਿੱਖਦੇ ਹੋ। ਤੁਹਾਡੀ ਇਹ ਕਲਾ ਕਿਹੜਾ ਕਿਸੇ ਚੀਜ਼ ਤੋਂ ਘੱਟ ਹੈ ਜੀ। ਤੇ ਇੱਕ ਦੂਜੀ ਤੁਹਾਡੀ ਮੈਨੂੰ ਕੁਰਸੀ ਬੜੀ ਵਧੀਆ ਲੱਗਦੀ ਹੈ। ਹਾਂਜੀ, ਤੇ ਤੁਹਾਡਾ ਖੁਸ਼ ਮਿਜਾਜ ਚਿਹਰਾ।
ਹੋਰ ਠੀਕ ਠਾਕ ਹੈ ਜੀ।
ਹਾਂਜੀ ਹਾਂਜੀ। ਕੀ
ਉਮਰ ਹੋ ਗਈ ਮੇਰੀ ਪਚਾਸੀਵਾਂ ਲੱਗ ਗਿਆ।
ਪਚਾਸੀ ਮੈਂ।
ਹਾਂਜੀ, ਸਤਾਰਾਂ ਇਕਤਾਲੀ ਦਾ ਜਨਮ।
ਕੋਈ ਟੈਨਸ਼ਨ, ਕੋਈ ਟੈਨਸ਼ਨ?
ਨਾ ਜੀ ਨਾ, ਟੈਨਸ਼ਨ ਕਾਹਦੀ ਮਹਾਰਾਜ ਦੇ ਸਿਰ ਤੇ ਹੈ ਪਰ ਪੂਰੀ
ਅੱਛਾ ਜੀ। ਮਸਤ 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 ਮਲੰਗ ਹੈ ਜੀ। ਹਾਂਜੀ ਹਾਂਜੀ। ਜ਼ਿੰਦਗੀ ਦਾ ਕੀ ਤਜਰਬਾ ਜੀ?
ਜ਼ਿੰਦਗੀ ਬਹੁਤ ਵਧੀਆ ਲੰਘੀ ਹੈ ਜੀ।
ਅੱਛਾ ਜੀ।
ਕੋਈ ਚੋਰੀ ਨਹੀਂ ਕਰਨੀ, ਠੱਗੀ ਨਹੀਂ ਕਰਨੀ, ਬੋਲ ਕੁਛ ਨਹੀਂ ਕਰਨਾ, ਜਿਹੜੀ ਇਮਾਨਦਾਰੀ ਵਾਲਾ ਕੰਮ ਕਰੀ ਚੱਲੋ ਬਸ।
ਹਾਂਜੀ, ਠੀਕ ਹੈ।
ਹੈ ਜੀ, ਬਸ।
ਫਿਰ ਤਾਂ ਤੁਸੀਂ ਰੱਬ ਦੇ ਨੇੜੇ ਹੋ।
ਨਹੀਂ, ਰੱਬ ਨੂੰ ਖਿੱਚ ਕੇ ਆਪ ਨੇੜੇ ਕਰਨਾ ਹੈ।
ਹਾਂ, ਨਹੀਂ, ਜਿਹੜਾ ਜਿਹੜਾ ਬੰਦਾ ਨੇਕ ਕਮਾਈ ਕਰੂਗਾ, ਜਿਵੇਂ ਹੁਣ ਗੁਰੂ ਨਾਨਕ ਦੇਵ ਜੀ ਲਾਲੋ ਲਾਲੋ ਦੇ ਘਰੇ ਤੇ ਭਾਗੋ ਦੇ ਘਰੇ, ਉਹਨਾਂ ਨੇ ਦੋਨਾਂ ਦੇ ਵਿੱਚੋਂ ਨੇਕ ਕਮਾਈ ਵਾਲੇ ਨੂੰ।
ਹਾਂ ਹਾਂ ਜੀ, ਹਾਂ ਹਾਂ, ਇੱਕ ਕਰਿਆ ਨਹੀਂ
ਅੱਛਾ ਜੀ, ਨੌ ਵਾਰੀ ਕਿੱਥੇ ਜਾ ਕੇ ਆਏ ਹੋ?
ਹਜ਼ੂਰ ਸਾਹਿਬ।
ਨੌ ਵਾਰੀ ਹਜੂਰ ਸਾਹਿਬ ਜਾ ਕੇ ਆਏ।
ਹਾਂ ਜੀ, ਤੇ ਦੋ ਵਾਰ ਦੋ ਵਾਰੀ ਪਟਨਾ ਸਾਹਿਬ ਚਲੇ ਗਏ ਹਾਂ, ਤੇ ਫਤਿਹਗੜ੍ਹ ਅਨੰਦਪੁਰ ਦਾ ਪਤਾ ਹੀ ਕੋਈ ਨਹੀਂ, ਉਹਦੀ ਕੋਈ ਗਿਣਤੀ ਨਹੀਂ ਸਾਡੇ ਕੋਲ, ਨਾ ਅੰਮ੍ਰਿਤਸਰ ਦੀ ਗਿਣਤੀ ਹੈ।
ਪੰਜੇ। ਅੱਛਾ ਜੀ, ਠੀਕ ਹੈ। ਹਾਂਜੀ ਹਾਂਜੀ।
ਦੂਜਾ ਜਾਣਾ ਭੱਜ ਜਾਣਾ ਬਸ।
ਇਹ ਤੁਸੀਂ ਆਪਦੇ ਹੱਥੀਂ ਵੀ ਬਣਾਏ ਨੇ ਕਦੇ?
ਇਹ ਪਹਿਲਾਂ ਹੀ ਬਾਂਹ ਕੱਟਣ ਤੋਂ ਪਹਿਲਾਂ ਮੈਂ ਬਣਾਏ ਨੇ, ਜਦ ਤਾਂ ਮਿੱਟੀ ਮਿਲਦੀ, ਹੁਣ ਮਿੱਟੀ ਨਹੀਂ ਮਿਲਦੀ, ਨਾ ਕੋਈ ਬਣਾਉਣ ਵਾਲਾ।
ਅੱਛਾ ਜੀ। ਹਾਂਜੀ ਹਾਂਜੀ
ਜਵਾਕ ਹੁਣ ਤੈਨੂੰ ਪਤਾ ਗੱਡੀਆਂ ਗੁੱਡੀਆਂ ਚੱਲਦੀ ਸਾਰੀ।
ਹਾਂਜੀ ਹਾਂਜੀ। ਇਹ ਜਦੋਂ ਮਿੱਟੀ ਦੇ ਨਾਲ ਬਣਾਉਂਦੇ ਸੀ ਤਾਂ ਬੜਾ ਸਕੂਨ ਮਿਲਦਾ ਸੀ ਤੁਹਾਨੂੰ?
ਜਦ ਤਾਂ ਸਰੀਰ ਤਾਂ ਐਂ ਹੁੰਦਾ ਸੀ ਕੰਮ ਕਰੀਏ ਦੱਬ ਕੇ, ਤੜਕੇ ਉੱਠ ਕੇ ਚਾਰ ਵਜੇ ਕੰਮ ਕਰੇ।
ਹਾਂਜੀ। ਹੂੰ ਹੂੰ। ਬਹੁਤ ਧੰਨਵਾਦ ਜੀ। ਹਾਂਜੀ।